ਹਾਂਜੀ, ਸਭ ਕੁਝ ਉਹਦਾ, ਉਹਦੇ ਉੱਤੇ ਨਾ ਸਵਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਇੱਕ ਸਵਾਲ ਅਕਸਰ ਹੀ ਸਾਡੇ ਮਨ ਦੇ ਵਿੱਚ ਵੀ ਹੁੰਦਾ, ਮੈਨੂੰ ਵੀ ਪੁੱਛਿਆ ਜਾਂਦਾ, ਵੈਸੇ ਵੀ ਕਈ ਥਾਂ ਤੇ ਉੱਤੇ ਇਹ ਸਵਾਲ ਕੀਤਾ ਹੁੰਦਾ ਕਿ ਜਿਹੜੇ ਲੋਕ ਰੱਬ ਦਾ ਨਾਂ ਲੈਂਦੇ ਨੇ ਉਹਨਾਂ ਦੇ ਨਾਲ ਹੀ ਮਾੜਾ ਕਿਉਂ ਹੁੰਦਾ, ਜਾਂ ਸਾਡੇ ਮਨ 'ਚ ਵੀ ਆ ਜਾਂਦਾ ਵੀ ਜਦੋਂ ਅਸੀਂ ਇੰਨਾ ਰੱਬ ਦਾ ਨਾਂ ਲੈਂਦੇ ਹਾਂ ਸਾਡੇ ਨਾਲ ਮਾੜਾ ਕਿਉਂ ਹੋਇਆ, ਸਾਡੀ ਜ਼ਿੰਦਗੀ ਇੰਨੀ ਦੁਖੀ ਕਿਉਂ ਆ, ਜਿਹੜੇ ਲੋਕ ਰੱਬ ਦਾ ਨਾਂ ਨਹੀਂ ਲੈਂਦੇ ਉਹ ਜ਼ਿਆਦਾ ਖੁਸ਼ ਰਹਿੰਦੇ ਨੇ। ਇੱਦਾਂ ਦੇ ਕਈ ਸਾਰੇ ਸਵਾਲ ਨੇ ਜਿਹੜੇ ਮਨ ਦੇ ਵਿੱਚ ਚੱਲਦੇ ਰਹਿੰਦੇ ਆ। ਪਹਿਲਾਂ ਤਾਂ ਇੱਕ ਚੀਜ਼ ਮੈਂ ਦੱਸਦਾ ਵੀ ਰੱਬ ਦਾ ਜਿਹੜਾ ਨਾਂ ਜਾਂ ਰੱਬ ਦੇ ਮਾਰਗ ਤੇ ਜਿਹੜਾ ਤੁਰਨਾ, ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜਿਹੜਾ ਪਿਆਰ ਪਾਉਣਾ, ਉਹ ਕੋਈ ਜਵਾਕਾਂ ਦਾ ਖੇਡ ਨਹੀਂ, ਉਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ, ਇਹ ਸ਼ੂਰਵੀਰ ਯੋਧਿਆਂ ਦਾ ਹੀ ਕੰਮ ਆ। ਕਿਉਂਕਿ ਜੇ ਤੁਸੀਂ ਇਤਿਹਾਸ ਦੇ ਵਿੱਚ ਦੇਖੋਗੇ, ਜਿੰਨੇ ਵੀ ਹੁਣ ਤੱਕ ਰੱਬੀ ਰੂਹਾਂ ਹੋਈਆਂ ਨੇ, ਗੁਰੂ, ਪੀਰ, ਦੇਵੀ, ਦੇਵਤੇ, ਫੱਕਰ, ਰਹਿਬਰ, ਜੋ ਜੋ ਵੀ ਤੁਸੀਂ ਕਹੋਗੇ, ਜਿੰਨੀਆਂ ਵੀ ਰੱਬੀ ਰੂਹਾਂ ਜਿਹੜੇ ਜਿਹੜੀਆਂ ਧਿਰਾਂ ਅਕਾਲ ਪੁਰਖ ਵਾਹਿਗੁਰੂ ਨਾਲ ਜੁੜ ਕੇ ਚੱਲੀਆਂ ਨੇ, ਜੇ ਉਹਨਾਂ ਦੀ ਆਪਾਂ ਜ਼ਿੰਦਗੀ ਦੇਖੀਏ ਤਾਂ ਕਿਸੇ ਦੀ ਵੀ ਜ਼ਿੰਦਗੀ ਕੋਈ ਬਾਹਲੀ ਸੁਖਾਲੀ ਨਹੀਂ ਸੀ। ਰੱਬ ਵੀ ਪਰਚੇ ਪਾਉਂਦਾ ਤੇ ਦੁਨੀਆ ਵੀ ਉਹਨਾਂ ਦਾ ਵਿਰੋਧ ਕਰਦੀ ਆ। ਸਮੇਂ ਦੀਆਂ ਹਕੂਮਤਾਂ ਨੇ, ਸਮਿਆਂ ਦੇ ਰਾਜਿਆਂ ਨੇ ਰੰਬੀਆਂ ਵੀ ਚਲਾਈਆਂ, ਸੀਸ ਵੀ ਕਲਮ ਕੀਤੇ, ਪੁੱਠੀਆਂ ਖੱਲਾਂ ਲਹਾਈਆਂ, ਤੱਤੀਆਂ ਤਵੀਆਂ ਤੇ ਬਿਠਾਏ, ਆਰਿਆਂ ਨਾਲ ਚੀਰੇ। ਇਹ ਸਾਰਾ ਕੁਝ ਉਹਨਾਂ ਦੇ ਨਾਲ ਹੋਇਆ ਜਿਹੜੇ ਰੱਬ ਦੇ ਮਾਰਗ ਤੇ ਚੱਲੇ ਨੇ। ਸੋ ਇੱਥੋਂ ਇੱਕ ਚੀਜ਼ ਤਾਂ ਪਤਾ ਲੱਗਦੀ ਆ ਵੀ ਰੱਬ ਦੇ ਰਾਹ ਤੇ ਤੁਰਨਾ ਕੋਈ ਆਮ ਬੰਦੇ ਦੀ ਖੇਡ ਨਹੀਂ ਹੈਗੀ, ਉਹ ਕਿਸੇ ਵੀ ਸਮੇਂ ਪਰਚਾ ਪਾ ਸਕਦਾ ਪ੍ਰਮਾਤਮਾ। ਸੋ ਜੇ ਪ੍ਰਮਾਤਮਾ ਪਰਚਾ ਪਾ ਸਕਦਾ ਤਾਂ ਸਾਨੂੰ ਹਮੇਸ਼ਾ ਉਹਦਾ ਭਾਣਾ ਮੰਨ ਕੇ ਇਹ ਕਹਿਣਾ ਚਾਹੀਦਾ, ਜਿਵੇਂ ਸਾਡੇ ਗੁਰੂਆਂ ਨੇ ਕਿਹਾ ਵੀ ਤੇਰਾ ਭਾਣਾ ਮੀਠਾ ਲਾਗੇ। ਹੁਣ ਤੁਸੀਂ ਇਹ ਚੀਜ਼ ਨੂੰ ਸਮਝੋ ਵੀ ਜਿਹੜੇ ਦਸ ਗੁਰੂ ਨੇ, ਜਿਹੜੇ ਦਸ ਜਾਮੇ ਹੋਏ ਨੇ, ਉਹ ਇਸੇ ਕਰਕੇ ਹੋਏ ਨੇ ਤਾਂ ਕਿ ਉਹ ਆਪ ਸਾਡੇ ਵਿੱਚ ਸਾਡੇ ਵਰਗੇ ਬਣ ਕੇ ਸਾਨੂੰ ਸਮਝਾ ਸਕਣ ਵੀ ਭਾਈ ਜ਼ਿੰਦਗੀ ਦੇ ਵਿੱਚ ਜਿਹੜੇ ਦੁੱਖ ਸੁੱਖ ਨੇ ਚੱਲਦੇ ਰਹਿਣੇ ਨੇ। ਜੇ ਤੁਸੀਂ ਪਰਮਾਤਮਾ ਦੇ ਮਾਰਗ ਤੇ ਚੱਲਦੇ ਹੋ, ਰੱਬ ਦੇ ਨਾਲ ਜੁੜਦੇ ਹੋ, ਰੱਬ ਦਾ ਨਾਂ ਲੈਂਦੇ ਹੋ, ਤਾਂ ਉਹਦੇ ਤੇ ਸ਼ੰਕਾ ਨਹੀਂ ਕਰਨੀ, ਉਹਦੇ ਤੇ ਸ਼ੱਕ ਨਹੀਂ ਕਰਨੀ, ਉਹਦੇ ਤੇ ਕਦੇ ਵੀ ਕਿੰਤੂ ਪਰੰਤੂ ਨਹੀਂ ਕਰਨਾ। ਕਿਉਂਕਿ ਜੇ ਰੱਬ ਦੇ ਉੱਤੇ ਕਿੰਤੂ ਪਰੰਤੂ ਹੋ ਗਿਆ ਫਿਰ ਉਹ ਰੱਬ ਨਹੀਂ ਨਾ ਹੈਗਾ। ਜੇ ਤੁਹਾਨੂੰ ਲੱਗਿਆ ਵੀ ਰੱਬ ਦੇ ਵਿੱਚ ਕੋਈ ਕਮੀ ਆ, ਫਿਰ ਉਹ ਰੱਬ ਕਿਵੇਂ ਹੋ ਗਿਆ? ਉੱਥੇ ਰੱਬ ਦੇ ਵਿੱਚ ਕੋਈ ਕਮੀ ਨਹੀਂ। ਦੁੱਖ ਤਕਲੀਫਾਂ ਨੇ ਜਿਹੜੀਆਂ, ਇਹ ਦੋ ਚੀਜ਼ਾਂ ਦੇ ਕਰਕੇ ਹੁੰਦੀਆਂ ਨੇ। ਨੰਬਰ ਇੱਕ ਤਾਂ ਜ਼ਿਆਦਾਤਰ ਦੁੱਖ ਤਕਲੀਫਾਂ ਸਿਰਫ ਸਾਡੇ ਆਪਣੇ ਖਿਆਲਾਂ ਕਰਕੇ, ਆਪਣੇ ਦਿਮਾਗ ਕਰਕੇ ਹੁੰਦੀਆਂ ਨੇ। ਨੰਬਰ ਦੋ, ਦੁੱਖ ਤਕਲੀਫਾਂ ਸਾਡੇ ਆਪਣੇ ਕਰਮ ਹੁੰਦੇ ਨੇ। ਸੋ ਇਸ ਕਰਕੇ ਇਹਦੇ ਵਿੱਚ ਰੱਬ ਦਾ ਕੋਈ ਲੈਣ ਦੇਣ ਨਹੀਂ, ਰੱਬ ਦਾ ਕੋਈ ਰੋਲ ਨਹੀਂ। ਉੱਥੇ ਤਾਂ ਹਰ ਵੇਲੇ ਪਿਆਰ ਦੀ ਬਰਸਾਤ ਹੁੰਦੀ ਆ।
ਉੱਥੇ ਤਾਂ ਹਰ ਵੇਲੇ ਇੱਕ ਐਸੀ ਰਹਿਮਤ ਬਰਸਦੀ ਰਹਿੰਦੀ ਆ ਕਿ ਤੁਸੀਂ ਲੁੱਟਣ ਵਾਲੇ ਬਣੋ। ਉਹ ਸਭ ਨੂੰ ਇੱਕੋ ਜਿਹਾ ਪਿਆਰ ਕਰਦਾ, ਹਰ ਕਿਸੇ ਨੂੰ। ਸੋ ਇਸ ਕਰਕੇ ਜੇ ਰੱਬ ਦੇ ਰਾਹ ਤੇ ਤੁਰਨਾ ਤਾਂ ਇਹ ਚੀਜ਼ ਵੀ ਦਿਮਾਗ 'ਚ ਰੱਖਣੀ ਆ ਵੀ ਪ੍ਰਮਾਤਮਾ ਪਰਚਾ ਕਿਸੇ ਵੀ ਸਮੇਂ ਪਾ ਸਕਦਾ। ਦੇਖੋ, ਜੇ ਆਪਾਂ ਕਿਸੇ ਮੰਤਰੀ ਨੂੰ ਮਿਲਣਾ ਜਾਂ ਕਿਸੇ ਹੋਰ ਨੂੰ ਮਿਲਣਾ, ਆਪਣੀ ਕਿੰਨੀ ਚੈੱਕਅਪ ਹੁੰਦੀ ਹੈ, ਕਿੰਨਾ ਪਤਾ ਕਰਦੇ ਨੇ ਵੀ ਇਹ ਪਿੱਛੋਂ ਕੀ ਆ, ਕਿੱਥੋਂ ਆ, ਕੋਈ ਇਹਦੀ ਗਲਤ ਬੰਦਿਆਂ ਨਾਲ ਤਾਂ ਨਹੀਂ ਯਾਰੀ, ਇਹ ਕੋਈ ਮਾਰਨ ਤਾਂ ਨਹੀਂ ਆਇਆ, ਇਹਦੇ ਮਨ ਦੇ ਵਿੱਚ ਕੀ ਮਨਸ਼ਾ। ਹੁਣ ਪ੍ਰਮਾਤਮਾ ਜਿਹੜਾ ਉਹ ਤਾਂ ਇੱਕ ਐਸੀ ਧਿਰ ਆ ਜਿੱਥੋਂ ਸਾਰੀਆਂ ਧਿਰਾਂ ਸ਼ੁਰੂ ਹੁੰਦੀਆਂ ਨੇ, ਜਿੱਥੋਂ ਸਾਰੀਆਂ ਤਾਕਤਾਂ ਸ਼ੁਰੂ ਹੁੰਦੀਆਂ। ਪ੍ਰਮਾਤਮਾ ਤੋਂ ਸ਼ੁਰੂ ਹੋ ਕੇ ਪ੍ਰਮਾਤਮਾ ਤੇ ਸਾਰਾ ਕੁਝ ਖਤਮ ਹੋ ਜਾਂਦਾ। ਸੋ ਜਦੋਂ ਆਪਾਂ ਇੰਨੀ ਵੱਡੀ ਸ਼ਕਤੀ ਦੇ ਨਾਲ, ਇੰਨੀ ਵੱਡੇ ਅਕਾਲ ਪੁਰਖ ਦੇ ਨਾਲ, ਜਿਹਦਾ ਆਪਾਂ ਵਰਣਨ ਵੀ ਨਹੀਂ ਕਰ ਸਕਦੇ, ਆਪਾਂ ਕਹਿ ਵੀ ਨਹੀਂ ਸਕਦੇ, ਉਹਦੇ ਨਾਲ ਜਦੋਂ ਆਪਾਂ ਜੁੜਨ ਦੀ ਗੱਲ ਕਰਦੇ ਹਾਂ, ਤਾਂ ਜੇ ਇਦਾਂ ਦੇ ਦੁੱਖ ਤਕਲੀਫ ਆਉਂਦੇ ਨੇ ਤਾਂ ਇਹਨਾਂ ਨੂੰ ਆਪਣੇ ਦਿਲ ਤੇ ਨਾ ਲਿਆ ਕਰੋ। ਤੁਸੀਂ ਜੁਟ ਜਾਣਾ, ਤੁਸੀਂ ਪ੍ਰਮਾਤਮਾ ਨੂੰ ਇਹ ਕਹਿਣਾ ਵੀ ਵਾਹਿਗੁਰੂ ਰੱਖ ਭਾਵੇਂ ਮਾਰ, ਅਸੀਂ ਤਾਂ ਤੇਰੇ ਹੀ ਆ ਬਸ, ਹੁਣ ਹੁਣ ਤਾਂ ਤੇਰੇ ਅੱਗੇ ਅਰਪਣ ਕਰਤਾ ਆਪਣੇ ਆਪ ਨੂੰ। ਤੇ ਤੁਸੀਂ ਇਹ ਦੇਖਿਓ, ਜਿਹੜਾ ਰੱਬ ਤੁਹਾਨੂੰ ਮੁਸ਼ਕਲ 'ਚ ਪਾਉਂਦਾ, ਉਹੀ ਰੱਬ ਤੁਹਾਨੂੰ ਮੁਸ਼ਕਲ 'ਚੋਂ ਕੱਢਦਾ ਵੀ ਆ। ਕਦੇ ਤੁਹਾਡੀ ਪਿੱਠ ਨਹੀਂ ਲੱਗਣ ਦਊ। ਪਰ ਗੱਲ ਆ ਵੀ ਤੁਹਾਡਾ ਭਰੋਸਾ ਪੂਰਨ ਹੋਣਾ ਚਾਹੀਦਾ। ਇਹ ਨਹੀਂ ਹੈਗਾ ਮਾੜਾ ਜਿਹਾ ਦੁੱਖ ਆਇਆ ਤੇ ਭਰੋਸਾ ਟੁੱਟ ਗਿਆ, ਨਾਲ ਦੀ ਨਾਲ ਹੀ ਰੱਬ ਬਦਲਤਾ ਆਪਾਂ ਨੇ। ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਕੋਈ ਵੀ ਰੱਬ ਦਾ ਨਾਂ ਜਿਹੜਾ ਰੱਖਿਆ ਦੁਨੀਆ ਦੇ ਉੱਤੇ ਮਾੜਾ ਨਹੀਂ, ਕੋਈ ਧਰਮ ਮਾੜਾ ਨਹੀਂ, ਸਭ ਪ੍ਰਮਾਤਮਾ ਤੱਕ ਪਹੁੰਚਣ ਦੀਆਂ ਖੇਡਾਂ ਨੇ। ਪਰ ਤੁਸੀਂ ਇਹ ਸੋਚੋ ਵੀ ਜਿੱਥੇ ਰੱਬ ਨੇ ਤੁਹਾਨੂੰ ਪੈਦਾ ਕੀਤਾ ਹਨਾ, ਉਹ ਰੱਬ ਨੇ ਥੋੜੀ ਗਲਤ ਕੀਤਾ, ਰੱਬ ਨੇ ਤਾਂ ਤੁਹਾਨੂੰ ਸਹੀ ਜਗ੍ਹਾ ਤੇ ਭੇਜਿਆ। ਉਹ ਹੁਣ ਤੁਹਾਡੇ ਵਿੱਚ ਕਮੀਆਂ ਪੇਚੀਆਂ ਨੇ ਵੀ ਜਿਹੜਾ ਤੁਹਾਨੂੰ ਇਧਰੋਂ ਉਧਰ, ਉਧਰੋਂ ਇੱਧਰ ਜਾਣਾ ਪੈਂਦਾ। ਰੱਬ ਤਾਂ ਉਹੀ ਆ, ਉਹਦਾ ਨਾਂ ਬਦਲ ਜਾਂਦਾ, ਉਹਦਾ ਢੰਗ ਬਦਲ ਜਾਂਦਾ। ਜੇ ਇੱਥੇ ਨਹੀਂ ਰੱਬ ਨੇ ਕੁਝ ਦੇਣਾ ਤਾਂ ਦੂਜੇ ਪਾਸੇ ਜਾ ਕੇ ਉਹਦੇ ਦੂਜੇ ਨਾਂ ਦੇ ਨਾਲ ਉਹਨੂੰ ਆਵਾਜ਼ ਮਾਰੋਗੇ ਤਾਂ ਉੱਥੇ ਵੀ ਕੁਝ ਨਹੀਂ ਦੇਣਾ ਉਹਨੇ ਫਿਰ, ਕਿਉਂਕਿ ਰੱਬ ਇੱਕ ਹੀ ਆ। ਸੋ ਇਸ ਕਰਕੇ ਆਪਣੇ ਰੱਬ ਦੇ ਉੱਤੇ ਭਰੋਸਾ ਰੱਖੋ, ਆਪਣੇ ਰੱਬ ਦੇ ਨਾਲ ਪਿਆਰ ਕਰੋ ਹਮੇਸ਼ਾ ਸਦੀਵ, ਉਹਦੇ ਤੇ ਸ਼ੰਕਾ ਨਹੀਂ ਕਰਨੀ। ਉੱਥੇ ਤਾਂ ਜਦੋਂ ਪਿਆਰ ਪੈ ਗਿਆ ਨਾ, ਫਿਰ ਬਸ ਇਹ ਆ ਵੀ ਬਸ ਤੂੰ ਹੀ ਤੂੰ ਆ, ਤੂੰ ਹੀ ਤੂੰ ਆ, ਬਸ। ਫੇਰ ਨਹੀਂ ਉਦੋਂ ਅੱਗੇ ਤਾਂ ਫਿਰ ਕੋਈ ਗੱਲ ਹੀ ਨਹੀਂ ਨਾ ਹੈਗੀ ਵੀ ਚੰਗੇ ਮਾੜੇ, ਆਹ ਹੋ ਗਿਆ ਉਹ ਹੋ ਗਿਆ, ਫਿਰ ਤਾਂ ਜੋ ਕਰਤਾ ਪਰਮਾਤਮਾ ਨੇ ਮਨਜ਼ੂਰ ਹੀ ਮਨਜ਼ੂਰ। ਸੋ ਇਸੇ ਕਰਕੇ ਤੁਹਾਨੂੰ ਕਹੀਦਾ, ਆਪਣੇ ਜਿੱਥੇ ਵੀ ਹੋ ਤੁਸੀਂ, ਜਿਹੜੇ ਵੀ ਨਾਂ ਨਾਲ ਰੱਬ ਨੂੰ ਜਾਣਦੇ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਉਹਦੇ ਨਾਂ ਦਾ ਸਿਮਰਨ ਸ਼ੁਰੂ ਕਰੋ। ਤੁਰੇ ਫਿਰਦੇ ਵੀ ਕਰ ਸਕਦੇ ਹੋ ਤੁਸੀਂ। ਜੇ ਤੁਸੀਂ ਪਹਿਲਾਂ ਪਹਿਲਾਂ ਸਮਾਂ ਨਹੀਂ ਕੱਢ ਸਕਦੇ ਨਾ ਬੈਠਣ ਦਾ, ਤਾਂ ਤੁਸੀਂ ਜਦੋਂ ਵੀ ਤੁਹਾਨੂੰ ਯਾਦ ਆਉਂਦਾ ਉਦੋਂ ਹੀ ਉਹਦਾ ਸਿਮਰਨ ਸ਼ੁਰੂ ਕਰ ਦਿਓ। ਇੱਕ ਮਿੰਟ, ਦੋ ਮਿੰਟ, ਪੰਜ ਮਿੰਟ, ਦਸ ਮਿੰਟ, ਜਿੰਨਾ ਵੀ ਹੁੰਦਾ। ਭੁੱਲ ਗਏ ਕੋਈ ਨਾ, ਕੰਮ ਕਰੋ, ਫਿਰ ਯਾਦ ਆ ਗਿਆ ਫਿਰ ਸ਼ੁਰੂ ਕਰ ਦਿਓ। ਫਿਰ ਜਦੋਂ ਤੁਹਾਨੂੰ ਇੱਕ ਵਾਰੀ ਉਹਦਾ ਰਸ ਆਉਣਾ ਸ਼ੁਰੂ ਹੋ ਗਿਆ, ਫਿਰ ਤੁਸੀਂ ਆਪਣੇ ਆਪ ਹੀ ਟਾਈਮ ਕੱਢਣਾ ਸ਼ੁਰੂ ਕਰ ਦੇਣਾ।
ਇਸੇ ਕਰਕੇ ਤੁਹਾਨੂੰ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।